ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ B B P prime T V ਤੇ ਮੈਂ ਅਰਜਿੰਦਰ ਭੱਟ। ਲੋਕ ਸਭਾ ਚੋਣਾਂ ਦਾ ਅਖਾੜਾ ਭਖ ਚੁੱਕਿਆ ਹੈ ਤੇ ਵੱਖ-ਵੱਖ ਪਾਰਟੀਆਂ ਵੱਲੋਂ ਆਪਣੀਆਂ ਸਰਗਰਮੀਆਂ ਵੀ ਤੇਜ਼ ਕਰ ਦਿੱਤੀਆਂ ਗਈਆਂ ਨੇ। ਗੱਲਬਾਤ ਵੀ ਕਰਾਂਗੇ ਜਿੱਥੇ ਸੋ ਉੱਥੇ ਦਲ ਬਦਲੂਆਂ ਦੇ ਵੀ ਦੌਰ ਜਾਰੀ ਆ। ਗੱਲਬਾਤ ਵੀ ਕਰਾਂਗੇ, ਕਿਸਾਨ ਆਗੂ ਨੇ, ਮਹਿਲਾ ਕਿਸਾਨ ਮਜ਼- ਮਹਿਲਾ ਕਿਸਾਨ ਮਜ਼ਦੂਰ ਯੂਨੀਅਨ ਦੇ ਸੂਬਾ ਪ੍ਰਧਾਨ ਨੇ ਗੁਰਜੀਤ ਕੌਰ ਨਾਲ ਗੱਲਬਾਤ ਕਰਦੇ ਹਾਂ, ਕੀ ਕਹਿਣਾ ਉਹਨਾਂ ਦਾ। ਪ੍ਰਧਾਨ ਜੀ, ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅ, ਪ੍ਰਧਾਨ ਜੀ, ਗੱਲ ਕਰਦੇ ਹਾਂ ਲੋਕ ਸਭਾ ਚੋਣਾਂ ਦੀ। ਇੱਕ ਪਾਸੇ ਕਿਸਾਨ, ਦੇਸ਼ ਦਾ ਅੰਨਦਾਤਾ ਕਿਸਾਨ ਸੜਕਾਂ ਦੇ ਉੱਤੇ ਹੈ ਤੇ ਦੂਜੇ ਪਾਸੇ ਅ, ਲੋਕ ਸਭਾ ਚੋਣਾਂ ਨੂੰ ਲੈ ਕੇ ਰਾਜਨੀਤਿਕ ਨੇਤਾਵਾਂ ਵੱਲੋਂ ਪ੍ਰਚਾਰ ਵੀ ਸ਼ੁਰੂ ਕਰ ਦਿੱਤਾ ਤੇ ਸਰਗਰਮੀਆਂ ਤੇਜ਼ ਕਰ ਦਿੱਤੀਆਂ, ਤੇ ਸੋ ਉੱਥੇ ਇਹ ਵੀ ਗੱਲ ਕਰਦੇ ਹਾਂ ਕਿ ਦਲ ਬਦਲੂਆਂ ਦਾ ਵੀ ਦੌਰ ਜਾਰੀ ਹੋਆ, ਕਿਵੇਂ ਦੇਖਦੇ ਹੋ?
ਦੇਖੋ, ਇਹਨਾਂ ਲਈ ਮਤਲਬ ਨਵੇਂ ਨਵੇਂ ਇਹ ਕਬੂਤਰ ਉੱਠ ਰਹੇ ਨੇ, ਨਵੇਂ ਨਵੇਂ ਮਤਲਬ ਇਹ ਚਿਹਰੇ ਮੂਹਰੇ ਆ ਰਹੇ ਨੇ, ਜਾਂ ਮਤਲਬ ਇਲੈਕਸ਼ਨਾਂ ਲਈ ਇਹਨਾਂ ਇਹਨਾਂ ਦਾ ਤਾਂ ਵਿਆਹ ਵਰਗਾ ਚਾਅ ਹੈ ਨਾ, ਵਿਆਹ ਵਰਗਾ ਚਾਅ ਏ। ਪਰ ਸਾਡੇ ਕੱਲ੍ਹ ਸ਼ੰਭੂ ਬਾਰਡਰ ਦੇ ਉੱਤੇ ਅੱਗ ਲੱਗ ਚੁੱਕੀ ਆ। ਅੱਗ ਨਾਲ ਇੱਕ ਟਰੈਕਟਰ ਸੜਦਾ ਹੈ, ਇੱਕ ਟਰਾਲੀ ਸੜਦੀ ਹੈ, ਝੁੱਗੀਆਂ ਨੂੰ ਅੱਗ ਲੱਗ ਜਾਂਦੀ ਹੈ, ਸਾਡੇ ਵੀਰ ਮੌਤ ਦੇ ਮੂੰਹ ਦੇ ਵਿੱਚ ਜਾਂਦੇ ਜਾਂਦੇ ਬਚੇ ਨੇ। ਸਾਨੂੰ ਕਾਹਦਾ ਚਾਅ ਏ? ਠੀਕ ਹੈ, ਸਾਡੇ ਗੱਲ ਕਰਦਿਆਂ ਦੇ ਵੀ ਲੂੰ ਕੰਡੇ ਖੜ੍ਹੇ ਹੋ ਜਾਂਦੇ ਨੇ ਉਹ ਜਦੋਂ ਮਤਲਬ ਯਾਦ ਕਰਦੇ ਹਾਂ, ਬਾਰਡਰ ਦਾ ਸੀਨ ਯਾਦ ਕਰਦੇ ਹਾਂ। ਇੱਕੀ ਤਰੀਕ ਨੂੰ ਮਤਲਬ ਜ- ਜਿਹੜਾ ਸਾਡਾ ਸ਼ੁਭਕਰਨ ਮਰਿਆ, ਤਿੰਨ ਸੌ ਮੀਟਰ ਦੇ ਘੇਰੇ ਦੇ ਅੰਦਰ ਆ ਕੇ ਉਹ ਮਾਰਿਆ ਜਾਂਦਾ ਮੁੰਡਾ। ਸਾਡੇ ਤਾਂ ਹਜੇ ਉਹੀ ਉਹਦੇ ਕਲਸ਼ ਲੈ ਕੇ ਘੁੰਮ ਰਹੇ ਨੇ ਸਾਡੇ ਕਿਸਾਨ ਵੀਰੇ, ਸਾਡੇ ਧਨੇਰ ਸਾਹਿਬ ਉਹੀ ਹਜੇ ਲੈ ਕੇ ਘੁੰਮ ਰਹੇ ਨੇ। ਸਾਨੂੰ ਤਾਂ ਮਤਲਬ ਇਹਨਾਂ ਚੀਜ਼ਾਂ ਨਾਲ ਕੋਈ ਮਤਲਬ ਨਹੀਂ ਹੈਗਾ। ਪਰ ਜਿੱਥੇ ਤੁਸੀਂ ਦਲ ਬਦਲੂਆਂ ਦੀ ਗੱਲ ਕੀਤੀ ਹੈ, ਦਲ ਬਦਲੂ ਤਾਂ ਹੁਣ ਹਰ ਇੱਕ ਸ਼ੀਟ ਦੇ ਉੱਤੇ ਦਲ ਬਦਲੂ ਹੋ ਗਏ। ਜਿਵੇਂ ਹੁਣ ਇੱਥੇ ਸਾਡੇ ਜੀਪੀ ਆ, ਜੀਪੀ ਪਹਿਲਾਂ ਕਾਂਗਰਸ ਨੇ ਪੈਦਾ ਕੀਤਾ, ਆਪਦੀ ਮਾਂ ਪਾਰਟੀ ਨੂੰ ਛੱਡ ਕੇ ਹੁਣ ਆਮ ਆਦਮੀ ਪਾਰਟੀ 'ਚ ਚਲੇ ਗਿਆ। ਨਾਲੇ ਉਹਨੂੰ ਪਤਾ ਹੈ ਵੀ ਕੇਜਰੀਵਾਲ ਨੇ ਸ਼ਰਾਬ ਘਪਲੇ ਦੇ ਵਿੱਚ ਅੰਦਰ ਚਲੇ ਗਿਆ। ਸ਼ਰਾਬ ਦੇ ਮਤਲਬ ਪੰਜਾਬ ਦੇ ਵਿੱਚ ਵੀ ਇੱਕ ਸ਼ਰਾਬ ਘਪਲਾ ਹੋ ਰਿਹਾ, ਜਿਹਦੇ ਵਿੱਚ ਅਨੇਕਾਂ ਮਤਲਬ ਮੌਤਾਂ ਹੋ ਗਈਆਂ ਸੰਗਰੂਰ ਜ਼ਿਲ੍ਹੇ ਦੇ ਵਿੱਚ। ਪਰ ਭਗਵੰਤ ਮਾਨ ਅਤੇ ਐਂਡ ਪਾਰਟੀ ਅਤੇ ਉਹਦੀਆਂ ਭੇਡਾਂ ਸਾਰੀਆਂ ਕੇਜਰੀਵਾਲ ਨੂੰ ਛੁਡਾਉਣ ਤੁਰ ਗਈਆਂ। ਨਾਲੇ ਪਤਾ ਵੀ ਈਡੀ ਦਾ ਚੱਕਿਆ ਹੋਇਆ ਵੱਡਾ ਘਪਲਾ, ਕੋਈ ਚਿੱਟਾ ਵੇਚਦਾ ਸੀ, ਕੋਈ ਸ਼ਰਾਬ ਵੇਚਦਾ ਹੈ, ਤਾਂ ਸਾਰੇ ਇੱਕ ਬਰਾਬਰ ਹੀ ਨੇ, ਇੱਕੋ ਥੈਲੀ ਦੇ ਚੱਟੇ ਵੱਟੇ ਨੇ ਇਹ। ਮੈਂ ਕਹਿੰਦੀ ਹਾਂ ਲੱਖ ਦੀ ਲਾਹਨਤ ਆ ਉਹ ਲੋਕਾਂ ਦੇ ਉੱਤੇ ਜਿਹੜਾ ਦਲ ਬਦਲੂਆਂ ਨੂੰ ਕੋਈ ਵੋਟ ਪਾਊਗਾ, ਚਾਹੇ ਉਹ ਜੀਪੀ ਆ ਚਾਹੇ ਕੋਈ ਹੋਰ ਆ। ਦਲ ਬਦਲੂ ਨੂੰ ਬਾਈ ਜੀ ਕਦੇ ਵੋਟ ਨਹੀਂ ਪਾਉਣੀ ਚਾਹੀਦੀ। ਜਿਹੜਾ ਬੰਦਾ ਇੱਕ ਥਾਂ 'ਤੇ ਸਟੈਂਡ ਖੜ੍ਹਾ, ਠੀਕ ਹੈ, ਉਸ ਬੰਦੇ ਦਾ ਪੱਖ ਪੂਰੋ, ਚਾਹੇ ਉਹ ਕੋਈ ਵੀ ਹੈ, ਚਾਹੇ ਉਹਨੂੰ ਤੁਸੀਂ ਪਸੰਦ ਕਰਦੇ ਹੋ ਚਾਹੇ ਨਹੀਂ ਕਰਦੇ, ਪਰ ਇੱਕ ਸਟੈਂਡ 'ਤੇ ਤਾਂ ਖੜ੍ਹਾ ਨਾ। ਚਾਹੇ ਉਹ ਤੁਸੀਂ ਉਹ ਪਾਰਟੀ ਨੂੰ ਪਸੰਦ ਨਹੀਂ ਕਰਦੇ, ਪਰ ਬੰਦੇ ਦਾ ਕਿਰਦਾਰ ਤਾਂ ਦੇਖੋ। ਜਿਵੇਂ ਅੱਜ ਕੱਲ੍ਹ ਸਿਮਰਨਜੀਤ ਮਾਨ ਹੈ, ਠੀਕ ਹੈ, ਉਹਦਾ ਦੇਖਿਆ ਤੁਸੀਂ ਸ਼ੁਰੂ ਤੋਂ ਲੈ ਕੇ ਹੁਣ ਤੱਕ ਇੱਕ ਕਿਰਦਾਰ ਉਹਦਾ ਬਰਕਰਾਰ ਹੈ। ਪਰ।
ਲੋਕਾਂ ਨੂੰ, ਪੰਜਾਬ ਦੇ ਨੂੰ ਇਹ ਗੱਲ ਯਾਦ ਰੱਖਣੀ ਚਾਹੀਦੀ ਹੈ, ਫਤਿਹਗੜ੍ਹ ਸਾਹਿਬ ਦੇ ਲੋਕਾਂ ਨੂੰ ਇਹ ਗੱਲ ਯਾਦ ਰੱਖਣੀ ਚਾਹੀਦੀ ਹੈ, ਫਤਿਹਗੜ੍ਹ ਜ਼ਿਲ੍ਹਾ ਧਰਮ ਦੇ ਨਾਂ 'ਤੇ ਬਣਿਆ ਹੋਇਆ ਜ਼ਿਲ੍ਹਾ ਹੈ। ਇਹ ਜਿਹੜੀ ਪਾਰਟੀ ਹੈ, ਆਮ ਆਦਮੀ ਪਾਰਟੀ ਹੈ, ਜਿਨ੍ਹਾਂ ਨੇ ਜੀਪੀ ਲਿਆਂਦਾ, ਚਾਹੇ ਕੋਈ ਕਾਂਗਰਸ ਪਾਰਟੀ ਹੈ, ਇਹਨਾਂ ਨੇ ਸਿੱਖਾਂ ਦੇ ਉੱਤੇ ਕਿੰਨੇ ਜ਼ੁਲਮ ਕੀਤੇ ਨੇ, ਇਹ ਗੱਲ ਵੀ ਯਾਦ ਰੱਖੋ। ਅਤੇ ਮਤਲਬ ਜਿਹੜਾ ਅੱਜ ਸਵਾਲ ਕੀਤਾ ਸੀ, ਸਾਡੀ ਇੱਕ ਲੋਕ ਕਚਹਿਰੀ ਲੱਗੀ ਸੀਗੀ, ਉਹਦੇ ਵਿੱਚ ਸਵਾਲ ਕੀਤਾ ਵੀ ਸ਼ੁਭਕਰਨ ਦੀ ਮੌਤ ਨੂੰ ਤੁਸੀਂ ਇਹ ਅਣਪਛਾਤੀ ਪੁਲਿਸ ਦੇ ਕਰਾਰ ਦੇਤਾ, ਹੈ ਨਾ?
ਹੂੰ
ਉਹ ਕਹਿੰਦੇ ਅਸੀਂ ਇੱਕ ਕਰੋੜ ਤਾਂ ਦੇਤਾ। ਬਾਈ ਜੀ, ਇਹ ਸਾਤੋਂ ਮਰਵਾਉਣ ਆਪਦੇ ਬੰਦੇ, ਅਸੀਂ ਵੀ ਇੱਕ ਕਰੋੜ ਦਿੰਦੇ ਹਾਂ, ਠੀਕ ਹੈ। ਇਹ ਸਾਤੋਂ ਮਰਵਾਉਣ ਆਪਦੇ ਬੰਦੇ ਬੰਦੇ ਅਸੀਂ ਕੋਈ ਉੱਥੇ ਮਾਰਨ ਜਾਂ ਪੈਸੇ ਲੈਣ ਵਾਸਤੇ ਨਹੀਂ ਬੈਠੇ। ਪਰਿਵਾਰ ਨੇ ਤਾਂ ਜਵਾਬ ਦੇਤਾ ਸੀ ਵੀ ਅਸੀਂ ਪੈਸੇ ਨਹੀਂ ਲੈਣੇ, ਠੀਕ ਹੈ। ਇਹ ਤਾਂ ਆਗੂ ਕਿਤੇ ਨਾ ਕਿਤੇ ਮਿਲ ਜਾਂਦੇ ਨੇ, ਆਗੂ ਮਿਲ ਕੇ ਉਹਦਾ ਸੰਸਕਾਰ ਕਰਤਾ। ਮੈਂ ਕਹਿੰਦਾ ਜੇ ਆਮ ਪਬਲਿਕ ਨੂੰ ਦਿੱਤਾ ਜਾਂਦਾ ਫਤਵਾ ਉਸ ਚੀਜ਼ ਦਾ, ਆਮ ਜਿਹੜੀ ਪਬਲਿਕ ਸੀ ਜੇ ਉਹ ਫਤਵਾ ਦਿੰਦੀ ਤਾਂ ਸ਼ੁਭਕਰਨ ਦਾ ਅਸੀਂ ਸੰਸਕਾਰ ਕਰਨਾ ਹੀ ਹੈ ਨਹੀਂ ਸੀ, ਠੀਕ ਹੈ। ਅੱਗ ਲੱਗੇ ਇਹੋ ਜਿਹੇ ਕਰੋੜ ਰੁਪਈਏ ਨੂੰ, ਅੱਗ ਲੱਗੇ ਸਭ ਕਾਸੇ ਨੂੰ, ਜਿਹੜਾ ਮਤਲਬ ਸਾਡੀਆਂ ਜਾਨਾਂ ਦਾ ਖੌਫ ਬਣਿਆ ਹੋਇਆ।
ਗੱਲ ਕਰਦੇ ਹਾਂ, ਤੁਸੀਂ ਕਿਹਾ ਕਿ ਗੁਰਪ੍ਰੀਤ ਸਿੰਘ ਜੀਪੀ ਵੱਲੋਂ ਪਿਛਲੇ ਦਿਨੀ ਕਾਂਗਰਸ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਚਲੇ ਗਏ ਸੀ, ਉਹਨਾਂ ਨੂੰ ਸੀਟ ਵੀ ਦਿੱਤੀ ਗਈ ਹੈ।
ਹਾਂਜੀ,
ਪਰ ਦੂਜੇ ਪਾਸੇ ਇਹ ਕਰੀਏ ਕਿ ਜੀਪੀ ਦੇ ਜਿਹੜਾ ਕਿ ਹਰ ਲੋਕਾਂ ਮਨ ਉਹਦਾ ਹਰੇਕ ਨਾਲ ਵਿਚਰਦਾ, ਤੁਸੀਂ ਕਿਹਾ ਕਿ ਅਜਿਹੇ ਇਨਸਾਨ ਨੂੰ ਵੋਟ ਨਹੀਂ ਪਾਉਣੀ ਚਾਹੀਦੀ।
ਦੇਖੋ, ਵਿਚਰ ਕੇ ਕੀ ਕੀਤਾ ਉਹਨੇ ਅੱਜ ਤੱਕ, ਕੀ ਸਮਾਰਿਆ ਕੀ ਹੈ, ਠੀਕ ਹੈ। ਅੱਜ ਤੱਕ ਉਹਨੇ ਕੋਈ ਮਤਲਬ ਕਿਸਾਨਾਂ ਦੇ ਨਾਲ ਖੜ੍ਹਿਆ, ਕੋਈ ਮੁਆਵਜ਼ਾ ਦਿੱਤਾ ਅੱਜ ਤੱਕ? ਅੱਜ ਤੱਕ ਕਿਸੇ ਦਾ ਭਲਾ ਕੀਤਾ? ਆਪਣੀਆਂ ਬਥੇਰੀਆਂ ਕੁਰਸੀਆਂ ਬਣਾ ਲਈਆਂ ਨੇ। ਜੀਪੀ ਦਾ ਭਾਈ ਸਕੂਲ ਦੇ ਵਿੱਚ ਬੈਠ ਕੇ ਸਾਡੇ ਨਾਲ ਬਹਿਸ ਕਰਦਾ, ਜਿਹੜਾ ਹੁਣ ਵਾਲਾ ਐਮ ਐਲ ਏ ਆ ਉਹ ਵੀ ਸਕੂਲ ਦੇ ਵਿੱਚ ਸਾਡੇ ਨਾਲ ਬੈਠ ਕੇ ਬਹਿਸ ਕਰਦਾ। ਇੱਕ ਆਮ ਬੰਦੇ ਦੀ ਸੁਣਵਾਈ ਨਹੀਂ ਹੋਣ ਦਿੱਤੀ ਜਾਂਦੀ। ਉਹ ਉਹਨਾਂ 'ਚ ਹਉਮੈ ਹੰਕਾਰ ਇੰਨਾ ਭਰਿਆ, ਜਿਹੜਾ ਇੱਕ ਪਾਰਟੀ ਛੱਡ ਕੇ ਕੁਰਸੀ ਦਾ ਮਾਰਾ, ਪੈਸੇ ਦਾ ਮਾਰਾ ਦੂਜੇ ਪਾਸੇ, ਅਸੀਂ ਉਹ 'ਤੇ ਵਿਸ਼ਵਾਸ ਕਿਵੇਂ ਕਰ ਲਾਂਗੇ? ਬਿਲਕੁਲ ਨਹੀਂ ਅਸੀਂ ਵਿਸ਼ਵਾਸ ਕਰਦੇ ਹੈਗੇ। ਇਹਦੇ ਨਾਲ ਤਾਂ ਚੰਨੀ ਸੌ ਗੁਣ ਚੰਗਾ ਸੀਗਾ, ਜਿਹਨੇ ਮੋਦੀ ਨੂੰ ਠੋਕਵਾਂ ਜਵਾਬ ਦਿੱਤਾ ਵੀ ਤੁਸੀਂ ਕਿਸਾਨਾਂ ਨਾਲ ਮਾੜੀ ਕੀਤੀ ਹੈ, ਜਿਹੋ ਜਿਹਾ ਕਰੋਗੇ ਉਹੋ ਜਿਹਾ ਭਰੋਗੇ। ਇਹਦੇ ਨਾਲ ਤਾਂ ਉਹ ਸੌ ਗੁਣ ਚੰਗਾ ਸਾਡਾ।
ਤਾਂ ਫਿਰ ਚੰਨੀ ਦੇ ਵੀ ਕਿਆਸ ਆਈਆਂ ਨੇ ਫਤਿਹਗੜ੍ਹ ਸਾਹਿਬ ਹਲਕੇ ਤੋਂ ਚੋਣ ਲੜਨ ਦੀ, ਕਿਵੇਂ ਦੇਖਦੇ ਹੋ ਕਿ ਚੰਨੀ ਨੂੰ ਫਿਰ?
ਦੇਖੋ, ਜੇ ਤਾਂ ਕੋਈ ਕਿਸਾਨ ਲੀਡਰ ਖੜ੍ਹਦਾ, ਪਹਿਲ ਉਸ ਨੂੰ ਹੋਊਗੀ ਸਾਡੀ। ਜੇ ਕੋਈ ਕਿਸਾਨ ਲੀਡਰ ਨਹੀਂ ਖੜ੍ਹਦਾ, ਅਸੀਂ ਤਾਂ ਬਾਈ ਕਿਰਦਾਰ ਦੇਖ ਕੇ ਵੋਟ ਪਾਵਾਂਗੇ, ਠੀਕ ਹੈ। ਜੇ ਚੰਨੀ ਨੇ ਸਾਡੀ ਬਾਂਹ ਫੜੀ ਹੈ ਤਾਂ ਅਸੀਂ ਉਹਦੇ ਨਾਲ ਜਾਵਾਂਗੇ। ਜੇ ਜਿਹੜਾ ਵੀ ਮਤਲਬ ਜਿਹੜੇ ਬੰਦੇ ਨੇ ਸਾਡੇ ਅੱਜ ਤੱਕ ਸਾਡੇ ਲਈ ਹਾਂ ਦਾ ਨਾਅਰਾ ਮਾਰਿਆ ਕਿਸਾਨਾਂ ਲਈ, ਅਸੀਂ ਸਾਡੀ ਵੋਟ ਉਸ ਬੰਦੇ ਨੂੰ ਜਾਊਗੀ, ਨਾ ਕਿ ਗੁਰਪ੍ਰੀਤ ਸਿੰਘ ਜੀਪੀ ਵਰਗੇ ਨੂੰ ਜਾਂ ਮਤਲਬ ਕੋਈ ਹੋਰ ਦਲ ਬਦਲ ਕੇ ਇੱਥੇ ਆਉਂਦਾ, ਅਸੀਂ ਉਹ ਬੰਦੇ ਨੂੰ ਨਹੀਂ ਝੱਲਾਂਗੇ।
ਇਹ ਆਮ ਆਦਮੀ ਪਾਰਟੀ ਦਾ ਵੀ ਕਿਰਦਾਰ ਦੇ ਆਮ ਆਦਮੀ ਪਾਰਟੀ ਵੱਲੋਂ ਪਿਛਲੇ ਦਿਨ ਕਿਹਾ ਗਿਆ ਜਦੋਂ ਕਿਸਾਨਾਂ ਦੇ ਉੱਤੇ ਹਮਲਾ, ਸ਼ੰਭੂ ਬੈਰੀਅਰ 'ਤੇ ਹਮਲਾ ਵੀ ਕੀਤਾ ਜਾ ਰਿਹਾ ਸੀ, ਮੀਟਿੰਗਾਂ ਦਾ ਸਿਲਸਿਲਾ ਜਾਰੀ ਸੀ। ਮੁੱਖ ਮੰਤਰੀ ਕਹਿੰਦਾ ਕਿ ਮੈਂ ਢਾਈ ਢਾਈ ਵਜੇ ਤੱਕ ਰਾਤ ਨੂੰ ਕਿਸਾਨਾਂ ਦੀ ਹਮਾਇਤ ਲਈ ਉੱਥੇ ਵਕੀਲ ਬਣ ਕੇ ਕੰਮ ਗੱਲ ਕੀਤੀ ਹੈ ਭਾਜਪਾ ਨੇਤਾਵਾਂ।
ਮੈਂ ਨਾ ਅਕਸਰ ਇੱਕ ਗੱਲ ਕਹਿੰਦੀ ਹੁੰਦੀ ਹਾਂ, ਇਹਨੂੰ ਕਿਹਾ ਕਿਹਨੇ ਸੀਗਾ ਜਾਣ ਨੂੰ? ਸਾਡਾ ਸਰਕਾਰਾਂ ਦੇ ਖਿਲਾਫ ਧਰਨਾ, ਜਿਹੜੇ ਧਰਨੇ ਦੇ ਵਿੱਚ ਸਰਕਾਰ ਵੜ ਗਈ, ਕੋਈ ਮੰਤਰੀ ਵੜ ਗਿਆ, ਕੋਈ ਮੁੱਖ ਮੰਤਰੀ ਵੜ ਗਿਆ, ਕੋਈ ਇਹਨਾਂ ਦਾ ਹੋਰ ਨੁਮਾਇੰਦਾ ਵੜ ਗਿਆ, ਸਮਝ ਲਓ ਉਹ ਧਰਨਾ ਸਰਕਾਰੀ ਆ।
ਠੀਕ ਹੈ, ਉਹ ਧਰਨਾ ਸਰਕਾਰੀ ਹੈ। ਇਹਦਾ ਮਤਲਬ ਕੀ ਸੀਗਾ ਉੱਥੇ ਜਾਣ ਦਾ? ਇਹ ਵਿਚੋਲਾ ਬਣ ਕੇ ਸਾਡੀਆਂ ਮੀਟਿੰਗਾਂ ਕਰਾਉਣ ਕਰਨ। ਸਾਡੇ ਕੋਲ ਰਾਜੇਵਾਲ ਸਾਹਿਬ ਨੇ ਪੜ੍ਹਿਆ ਲਿਖਿਆ ਬੰਦਾ, ਸਾਡੇ ਕੋਲ ਡੱਲੇਵਾਲ ਸਾਹਿਬ ਆ ਪੜ੍ਹਿਆ ਲਿਖਿਆ ਬੰਦਾ, ਸਾਡੇ ਕੋਲ ਧਨੇਰ ਆ ਪੜ੍ਹਿਆ ਲਿਖਿਆ ਬੰਦਾ। ਅਸੀਂ ਆਪਦੇ ਮਸਲਿਆਂ ਨੂੰ ਜਾਣਦੇ ਹਾਂ, ਤੁਸੀਂ ਕੀ ਪੂਛ ਤੁੜਾਉਂਦੇ ਫਿਰਦੇ ਹੋ? ਜੇ ਤੁਸੀਂ ਇੰਨੇ ਕਰਨ ਜੋਗੇ ਹੁੰਦੇ, ਤੁਸੀਂ ਬਰਾਬਰ ਸਾਡੇ ਨਾਲ ਬੈਠੋ, ਤੁਸੀਂ ਇਹ ਕਾਨੂੰਨ ਨਾ ਪਾਸ ਹੋਣ ਦੇਵੋ। ਇਹਨੇ ਕੀ ਕੀਤਾ ਸਾਡੇ ਲਈ? ਆ ਹੁਣ ਸੈਲੋ ਸੈਂਟਰਾਂ ਦੇ ਵਿੱਚ ਕਹਿਤਾ ਸੀਗਾ ਵੀ ਸੈਲੋਆਂ ਦੇ ਵਿੱਚ ਕਣਕ ਜਾਊਗੀ। ਵੋਟਾਂ ਨੂੰ ਦੇਖਦੇ ਹੋਏ ਇਹਨੇ ਆ ਪੰਜਾਬ ਦੇ ਵਿੱਚ ਆ ਕਾਨੂੰਨ ਵਾਪਸ ਲਿਆ। ਲੋਕਾਂ ਨੂੰ ਸਭ ਕੁਝ ਪਤਾ, ਡਿਬਰੂਗੜ੍ਹ ਵੀ ਲੋਕਾਂ ਨੂੰ ਯਾਦ ਹੈ। ਅੰਮ੍ਰਿਤਪਾਲ ਦੀ ਮਾਤਾ ਹੁਣ ਅੱਜ ਦੀ ਘੜੀ ਅੰਮ੍ਰਿਤਸਰ ਜੇਲ੍ਹ ਦੇ ਵਿੱਚ ਬੈਠੀ ਹੈ, ਸਾਨੂੰ ਉਹ ਵੀ ਦਿਖਦੀ ਹੈ, ਸਾਨੂੰ ਇਹਦਾ ਦੋਗਲਾ ਚਿਹਰਾ ਦਿਸਦਾ। ਇਹ ਬੀਜੇਪੀ ਦਾ ਬੀ ਪਾਰਟੀ ਬਣ ਕੇ ਕੰਮ ਕਰ ਰਿਹਾ। ਸਾਡੇ ਸਾਰਾ ਕੁਝ ਸਾਡੇ ਸਾਹਮਣੇ। ਪੰਜਾਬ ਦੇ ਲੋਕ ਕਹਿੰਦੇ ਸੀ, ਵਿਚਾਰੇ ਭੋਲੇ ਭਾਲੇ ਪੰਜਾਬ ਦੇ ਲੋਕ ਜਿਹੜੇ ਨਹੀਂ ਸਿਆਸਤਾਂ ਸਮਝ ਸਕਦੇ, ਉਹ ਲੋਕ ਕਹਿੰਦੇ ਸੀ ਬਦਲਾਅ ਚਾਹੀਦਾ, ਬਦਲਾਅ ਚਾਹੀਦਾ। ਹੁਣ ਬਦਲਾਅ ਇਹਨਾਂ ਨੇ ਸਾਰਾ ਕੁਝ ਦੇਖ ਲਿਆ। ਭਗਵੰਤ ਮਾਨ ਨੇ ਨੌਕਰੀਆਂ ਵੀ ਆਪਦੇ ਸਹੁਰਿਆਂ ਨੂੰ ਦੇਤੀਆਂ ਸਾਰੀਆਂ। ਇੱਕ ਪਿੰਡ ਦੇ ਚੌਵੀ ਪਟਵਾਰੀ ਲੱਗ ਰਹੇ ਨੇ ਭਗਵੰਤ ਮਾਨ ਦੇ ਸਹੁਰਿਆਂ ਦੇ, ਠੀਕ ਹੈ, ਉਹਦੇ ਸਹੁਰਿਆਂ।
ਕਿਹੜੇ ਕਿਹੜੇ ਪਿੰਡ ਦੀ ਗੱਲ ਕਰਦੇ ਹੋ ਤੁਸੀਂ?
ਹਰਿਆਣੇ ਭਗਵੰਤ ਮਾਨ ਦੇ ਸਹੁਰੇ ਮੈਂ ਹਰਿਆਣੇ ਨੂੰ ਗਿਣਦੀ ਹਾਂ, ਠੀਕ ਹੈ, ਹਰਿਆਣੇ ਨੂੰ ਭਗਵੰਤ ਮਾਨ ਦੇ ਸਹੁਰੇ ਗਿਣਦੀ ਹਾਂ ਮੈਂ।
ਨਹੀਂ, ਫਿਰ ਨੌਕਰੀਆਂ ਤਾਂ ਦਿੱਤੀਆਂ ਨਾ ਨਾ ਰੁਜ਼ਗਾਰ ਤਾਂ ਦਿੱਤਾ ਨਾ।
ਸਾਡੇ ਪੰਜਾਬੀ ਮੁੰਡੇ ਮਰ ਗਏ, ਸਾਡਾ ਪੰਜਾਬ ਖਾਲੀ ਹੋ ਰਿਹਾ। ਨੌਕਰੀਆਂ ਨਾ ਮਿਲਣ ਕਰਕੇ ਸਾਡੇ ਪੜ੍ਹੇ ਲਿਖੇ ਮੁੰਡੇ ਵਿਦੇਸ਼ਾਂ ਨੂੰ ਜਾ ਰਹੇ ਨੇ, ਸਾਡੇ ਚਿੱਟੇ ਨਾਲ ਮਰ ਰਹੇ ਨੇ। ਸਾਡੇ ਨੌਕਰੀਆਂ ਸਾਡੇ ਨੌ ਸਾਡੇ ਮੁੰਡੇ ਤਾਂ ਕਰਦੇ ਨੇ ਸਿਕਿਉਰਿਟੀ ਗਾਰਡ ਦੀਆਂ ਨੌਕਰੀਆਂ ਦਸ ਦਸ ਹਜ਼ਾਰ 'ਤੇ, ਐਮ ਐਮ ਏ ਕੀਤੇ ਵੇ, ਪੀ ਐਚ ਡੀ ਕੀਤੀ ਵੀ, ਪੱਤਰਕਾਰ ਸਾਹਿਬ ਪੀ ਐਚ ਡੀ ਕੀਤੀ ਵੀ ਇਹਨਾਂ ਨੂੰ ਨੌਕਰੀ ਨਹੀਂ ਮਿਲਦੀ ਹੈਗੀ। ਅਤੇ ਇਹ ਦਿੰਦਾ ਜਾ ਕੇ ਹਰਿਆਣੇ 'ਚ ਨੌਕਰੀਆਂ। ਹਰਿਆਣੇ 'ਚ ਇਹਨੇ ਨਵੀਂ ਨਵੀਂ ਰਿਸ਼ਤੇਦਾਰੀ ਪਾਈ ਹੈ, ਉਹ ਪੁਗਾ ਰਿਹਾ, ਠੀਕ ਹੈ। ਇਹਨੂੰ ਪਹਿਲਾਂ ਪੰਜਾਬ ਦੇ ਮੁੰਡਿਆਂ ਨੂੰ ਰੱਖੋ, ਪੰਜਾਬ ਦੇ ਮੁੰਡਿਆਂ ਨੂੰ ਰੁਜ਼ਗਾਰ ਦਿਓ, ਬਾਅਦ ਦੇ ਵਿੱਚ ਆਪਦੇ ਸਹੁਰਿਆਂ ਬਾਰੇ ਸੋਚ ਲਿਓ।
ਸੀਐਮ ਸਾਹਿਬ ਵੱਲੋਂ ਇਹ ਵੀ ਕਿਹਾ ਜਾ ਰਿਹਾ ਕਿ ਕਈ ਹਜ਼ਾਰਾਂ ਨੌਕਰੀਆਂ ਦੇ ਦਿੱਤੀਆਂ, ਦੂਜੇ ਪਾਸੇ ਅ, ਰੰਗਲਾ ਪੰਜਾਬ ਪੰਜਾਬ ਨੂੰ ਬਣਾਇਆ ਜਾਊਗਾ।
ਬਿਲਕੁਲ ਰੰਗਲਾ ਬਣਾਇਆ। ਕੋਈ ਚਿੱਟੇ ਨਾਲ ਮਰ ਰਿਹਾ, ਉੱਥੇ ਖੂਨ ਡੁੱਲਿਆ ਪਿਆ, ਉੱਥੇ ਰੰਗਲਾ। ਕਿਤੇ ਸਾਡੇ ਸ਼ੰਭੂ ਬਾਰਡਰ ਦੇ ਉੱਤੇ ਸਾਢੇ ਤਿੰਨ ਸੌ ਘੇਰੇ ਦੇ ਵਿੱਚ ਸਾਡੇ 'ਤੇ ਉਸ ਹੱਥ ਗੋਲੇ ਸਿੱਟੇ ਜਾ ਰਹੇ ਨੇ, ਉਹ ਭੂਰੇ ਰੰਗ ਦਾ ਬਣ ਰਿਹਾ, ਭੂਰੇ ਰੰਗ ਦਾ ਧੂੰਆਂ ਹੁੰਦਾ ਉੱਥੇ, ਭੂਰੇ ਰੰਗ ਦਾ ਬਣ ਰਿਹਾ। ਬਿਲਕੁਲ ਰੰਗਲਾ ਹੀ ਹੈ ਜੀ ਇਹ। ਕਿਤੇ ਚਿੱਟੇ ਨਾਲ, ਚਿੱਟੇ ਦੀ ਸਰਿੰਜ ਨਾਲ ਮਰ ਰਿਹਾ ਬੰਦਾ, ਕਿਤੇ ਇੱਕ ਔਰਤ ਨੂੰ ਨੰਗਾ ਕਰਕੇ ਤਰਨ ਤਾਰਨ ਦੇ ਵਿੱਚ ਘੁਮਾਇਆ ਜਾਂਦਾ, ਇੱਕ ਬਠਿੰਡੇ ਦੇ ਵਿੱਚ ਚੌਂਕ ਦੇ ਵਿੱਚ ਔਰਤ ਨੂੰ ਸ਼ਰੇਆਮ ਮਾਰਿਆ ਜਾਂਦਾ, ਬਾਘੇ ਪੁਰਾਣੇ ਦੇ ਵਿੱਚ ਇੱਕ ਬੱਚੀ ਨਾਲ ਗੈਂਗ ਰੇਪ ਹੁੰਦਾ। ਰੰਗਲਾ ਹੀ ਹੈ ਇਹਨਾਂ ਦੇ ਹਿਸਾਬ ਨਾਲ, ਰੰਗਲਾ ਹੀ ਹੈ। ਇਹਨੂੰ ਤਾਂ ਹੁਣ ਸਾਰੀ ਦੁਨੀਆ ਹੀ ਰੰਗਲੀ ਦਿਸਦੀ ਹੈ, ਇਹਨੇ ਵਿਆਹ ਜੋ ਕਰਵਾ ਲਿਆ।
ਪ੍ਰਧਾਨ ਜੀ, ਗੱਲ ਕਰਦੇ ਬੈਂਸ ਦੀ ਗੱਲ ਕਰਦੇ ਹਾਂ। ਬੈਂਸ ਵੱਲੋਂ ਪਿਛਲੇ ਦਿਨ ਕਿਹਾ ਗਿਆ ਕਿ ਹਰਜੋਤ ਬੈਂਸ ਭਾਜਪਾ ਨੇਤਾ ਨੇ, ਉਹਨਾਂ ਨੇ ਕਿਹਾ ਹੈ ਕਿ ਜਿਹੜੇ ਕਿਸਾਨ ਸੜਕਾਂ 'ਤੇ ਬੈਠੇ ਨੇ, ਅਕਾਲੀ ਕਾਂਗਰਸ ਨੇ ਬਿਠਾਏ ਨੇ, ਤਾਂ ਪਿੰਡਾਂ ਦੇ ਵਿੱਚ ਵੀ ਉਹਨਾਂ ਦਾ ਵਿਰੋਧ ਕੀਤਾ ਜਾ ਰਿਹਾ ਲੋਕ ਸਭਾ ਚੋਣਾਂ ਨੂੰ ਲੈ ਕੇ।
ਬੈਂਸ ਵੀ ਪਹਿਲਾਂ ਅਕਾਲੀਆਂ 'ਚ ਸੀ, ਬੈਂਸ ਵੀ ਪਹਿਲਾਂ ਕਾਂਗਰਸੀਆਂ ਦੇ ਵਿੱਚ ਸੀਗਾ, ਠੀਕ ਹੈ। ਜੇ ਇਹ ਸੋਚਦਾ ਇਹ ਗੱਲ ਵੀ ਇਹਨਾਂ ਨੇ ਬਿਠਾਏ ਨੇ, ਤਾਂ ਤੁਸੀਂ ਤਾਂ ਚੰਗੇ ਹੋ, ਬੀਜੇਪੀ ਤਾਂ ਚੰਗੀ ਬਣਦੀ ਹੈ। ਬੀਜੇਪੀ ਕਹਿੰਦੀ ਅਸੀਂ ਕਾਲੇ ਕਾਨੂੰਨ ਵਾਪਸ ਲੈ ਲਏ, ਵਿਡਰਾਅ ਕੀਤੇ ਨੇ ਉਹਨਾਂ ਨੇ, ਵਾਪਸ ਨਹੀਂ ਲਏ ਹੈਗੇ, ਸਾਨੂੰ ਇਸ ਗੱਲ ਦਾ ਪਤਾ। ਪਰ ਜੇ ਤੁਸੀਂ ਚੰਗੇ ਹੋ, ਤੁਸੀਂ ਸਾਨੂੰ ਠਾਲ ਦਿਓ। ਤੁਸੀਂ ਐਮ ਐਸ ਪੀ ਦੀ ਮੰਗ ਆ ਸਾਡੀ, ਐਮ ਐਸ ਪੀ ਦੇ ਦਿਓ। ਸਾਡਾ ਹੋਰ ਸਰਕਾਰਾਂ ਨਾਲ ਰੌਲਾ ਕੀ ਕੋਈ ਨਹੀਂ ਹੈਗਾ।
ਠੀਕ ਹੈ, ਇਹ ਚੰਗੇ ਬਣ ਕੇ ਦਿਖਾ ਦੇਣ, ਇਹ ਝੂਠੇ ਕਰ ਦੇਣ, ਕਾਂਗਰਸੀਆਂ ਨੂੰ ਫੇਲ ਕਰ ਦੇਣ, ਇਹ ਅਕਾਲੀਆਂ ਨੂੰ ਫੇਲ ਕਰ ਦੇਣ, ਆਮ ਆਦਮੀ ਪਾਰਟੀ ਨੂੰ ਫੇਲ ਕਰ ਦੇਣ। ਮੈਂ ਤਾਂ ਕਹਿੰਦੀ ਹਾਂ ਸੈਂਟਰ ਦੇ ਵਿੱਚ ਬੀਜੇਪੀ ਦੀ ਸਰਕਾਰ ਹੈ, ਤੁਸੀਂ ਸਾਡੀ ਬਾਂਹ ਫੜ ਲਓ, ਅਸੀਂ ਤੁਹਾਡੇ ਨਾਲ ਤੁਰਾਂਗੇ, ਠੀਕ ਹੈ ਨਾ। ਪਰ ਕੁਛ ਕਰੋ, ਸਿਰਫ ਇਲਜ਼ਾਮ ਨਾ ਲਾਓ ਵੀ ਉਹਨੇ ਉਹ 'ਤੇ ਇਲਜ਼ਾਮ ਲਾ ਲਓ ਉਹਨੇ। ਸਾਡੇ ਤਾਂ ਬਾਈ ਸਾਰੇ ਦੋਸ਼ੀ ਨੇ, ਸਾਡੇ ਤਾਂ ਹਰ ਇੱਕ ਉਹ ਪਾਰਟੀ ਦੋਸ਼ੀ ਆ ਜਿਹਨੇ ਮਤਲਬ ਸਾਡੀ ਬਾਂਹ ਨਹੀਂ ਫੜੀ। ਹੁਣ ਅੱਜ ਦੀ ਘੜੀ ਅਸੀਂ ਕਹਿੰਦੇ ਹਾਂ ਵੀ ਕੈਪਟਨ ਦੀ ਸਰਕਾਰ ਇਹ ਚੰਗੀ ਸੀਗੀ ਜਿਹਨੇ ਸਾਨੂੰ ਬਾਰਡਰ ਤਾਂ ਟੱਪਣ ਦੇਤਾ ਸੀਗਾ, ਸ਼ੰਭੂ ਬਾਰਡਰ ਤਾਂ ਟੱਪਣ ਦੇਤਾ ਸੀ।
ਹੂੰ ਹੂੰ
ਇਹਨਾਂ ਨੇ ਤਾਂ ਸਾਡੀ ਉੱਥੇ ਵੀ ਮਦਦ ਨਹੀਂ ਕੀਤੀ ਹੈਗੀ, ਠੀਕ ਹੈ ਨਾ। ਇਹਨੇ ਇਹ ਕਹਿੰਦਾ ਸੀਗਾ ਭਗਵੰਤ ਮਾਨ ਵੀ ਬਰਗਾੜੀ ਦੇ ਵਿੱਚ ਅਣਪਛਾਤੀ ਪੁਲਿਸ ਕਿੱਥੋਂ ਹੋ ਸਕਦੀ ਹੈ। ਹੁਣ ਬਾਈ ਅਣਪਛਾਤੀ ਪੁਲਿਸ ਕਿੱਥੋਂ ਆ ਗਈ? ਠੀਕ ਹੈ, ਗੱਲ ਕਿਸੇ ਨੂੰ ਕਹਿਣੀ, ਚੁਟਕਲਾ ਸੁਣਾਉਣਾ ਬਹੁਤ ਸੌਖਾ ਭਗਵੰਤ ਸਿਆਂ, ਜਦ ਜ਼ਮੀਨੀ ਲੇਵਲ 'ਤੇ ਜਦ ਅਹੁਦੇ 'ਤੇ ਬੈਠ ਕੇ ਕੰਮ ਕਰਨਾ ਪੈਂਦਾ। ਹੁਣ ਤੂੰ ਤਾਂ ਸਿਆਣਾ ਸੀ, ਤੂੰ ਤਾਂ ਹਰੇਕ ਨੂੰ ਚੁਟਕਲਾ ਕਹਿੰਦਾ ਸੀ ਮੈਂ ਆਹ ਐਂ ਕਰ ਦੂੰ, ਇਹਨਾਂ ਦੀ ਮੈਂ ਮੰਤਰੀ ਕਹਿੰਦੀ ਐ ਐਮ ਐਸ ਪੀ ਦੇ ਦੂੰ, ਜੇ ਕਰ ਦੂੰ। ਤੁਸੀਂ ਤਾਂ ਚੁਟਕੀਆਂ 'ਚ ਕੰਮ ਕਰਾਉਣ ਵਾਲੇ ਸੀਗੇ, ਤੁਸੀਂ ਹੁਣ ਕਰੋ, ਹੁਣ ਤੁਸੀਂ ਕਿਉਂ ਨਹੀਂ ਕਰਦੇ ਹੈਗੇ? ਹੁਣ ਇਹ ਕੰਮ ਕਰਨ, ਕਰਕੇ ਦਿਖਾਉਣ ਜਨਤਾ ਨੂੰ ਵੀ ਅਸੀਂ ਆਹ ਕੰਮ ਕਰ ਰਹੇ ਹਾਂ, ਤਾਂ ਸਾਡੇ ਕੋਲ ਆਉਣ, ਨਹੀਂ ਤਾਂ ਜੁੱਤੀ ਲੈ ਕੇ ਭਜਾਵਾਂਗੇ।
ਕਿਸਾਨ ਜਥੇਬੰਦੀਆਂ ਵੱਲੋਂ ਵਿਧਾਨ ਸਭਾ ਚੋਣਾਂ ਲੜਨ ਦਾ ਜਿਹੜਾ ਫੈਸਲਾ ਲਿਆ ਗਿਆ ਸੀ, ਉਸ ਤੋਂ ਬਾਅਦ ਲੋਕ ਵੀ ਟੁੱਟੇ ਨੇ ਕਿ ਕਿਸਾਨਾਂ ਨਾਲੋਂ। ਕਿਵੇਂ ਦੇਖਦੇ ਹੋ, ਕੋਈ ਫੈਸਲਾ ਸਹੀ ਸੀ ਜਾਂ ਗਲਤ ਸੀ ਕਿਸਾਨਾਂ ਦਾ?
ਬਿਲਕੁਲ ਸਹੀ ਫੈਸਲਾ ਸੀਗਾ। ਹ ਸ਼ੰਭੂ ਬਾ ਸਿੰਘੂ ਬਾਰਡਰ ਦੇ ਉੱਤੋਂ, ਸਟੇਜ ਦੇ ਉੱਤੋਂ ਅਕਸਰ ਇਹ ਕਿਹਾ ਜਾਂਦਾ ਸੀਗਾ ਕਿਸਾਨਾਂ ਦੇ ਆਪਣੇ ਮਤਲਬ ਮੰਤਰੀ ਹੋਣੇ ਚਾਹੀਦੇ ਨੇ, ਆਪਣੇ ਲੀਡਰ ਹੋਣੇ ਚਾਹੀਦੇ ਨੇ, ਹੋਣੇ ਵੀ ਚਾਹੀਦੇ ਨੇ, ਠੀਕ ਹੈ। ਉਹ ਬਿਲਕੁਲ ਫੈਸਲਾ ਸਹੀ ਸੀਗਾ।
ਤੇ ਕਾਰਨ ਕੀ ਰਿਹਾ ਕਿ ਵੋਟ ਵੀ ਨਹੀਂ ਪਈ ਫਿਰ? ਕਾਰਨ ਕੀ ਰਿਹਾ? ਕਿਸਾਨੀ ਕਿਸਾਨੀ ਪ੍ਰਧਾਨ ਸੂਬਾ ਆਪਣਾ ਪੰਜਾਬ, ਕਾਰਨ ਕੀ ਰਿਹਾ ਕਿਸਾਨਾਂ ਦੀ ਹਾਰ ਦਾ? ਫਿਰ ਕਿਉਂ ਨਹੀਂ ਮੰਤਰੀ ਬਣੇ?
ਕਿਸਾਨਾਂ ਦੀ ਹਾਰ ਦਾ ਕਾਰਨ ਇਹ ਸੀਗਾ, ਕਿਸਾਨ ਜਥੇਬੰਦੀਆਂ ਆਪਸ ਵਿੱਚ ਪਾਟ ਗਈਆਂ, ਆਪਸ ਵਿੱਚ ਪਾਟ ਕੇ ਬੰਦਿਆਂ ਨੇ ਇੱਕ ਉਹ ਬਣਾ ਲਿਆ ਮਤਲਬ ਤਿੰਨ।
ਪਾਰਟੀਆਂ ਕਿਉਂ ਪਾਰਟੀਆਂ ਕੇ ਪੈ ਪੈਸੇ ਦੀ ਕੋਈ ਗੱਲ ਵੀ ਹੋਈ ਸੀ ਕਿ ਪੈਸੇ ਉੱਥੇ ਕਈ ਸਵਾਲ ਖੜ੍ਹੇ ਗਏ ਸੀ ਕਿ ਕਈ ਕਰੋੜਾਂ ਰੁਪਏ ਫੰਡ ਇਕੱਠਾ ਹੋਇਆ ਸੀ, ਜਦੋਂ ਉਹਨਾਂ ਦੀ ਵੰਡ ਨੂੰ ਲੈ ਕੇ ਵੀ ਆਪਸ ਕਿਸਾਨ ਪਾਰਟੀ ਸੀ।
ਦੇਖੋ, ਗੱਲਾਂ ਬਾਅਦ ਦੇ ਵਿੱਚ ਤਾਂ ਬਹੁਤ ਬਣ ਜਿਆ ਕਰਦੀਆਂ ਨੇ, ਪਰ ਪੈਸੇ ਦੀ ਵੰਡ ਦਾ ਵੀ ਕਿਤੇ ਨਾ ਕਿਤੇ ਮਾਮਲਾ ਸੀ, ਕਿਤੇ ਨਾ ਕਿਤੇ ਮਾਮਲਾ ਸੀਗਾ ਵੀ ਕੁਛ ਜਥੇਬੰਦੀ ਚਾਹੁੰਦੀਆਂ ਸੀ ਉੱਥੇ ਅਸੀਂ ਬੈਠੇ ਰਹਿਣਾ, ਕੁਛ ਜਥੇਬੰਦੀ ਚਾਹੁੰਦੀਆਂ ਸੀ ਵੀ ਜੇ ਸਰਕਾਰ ਦਾ ਹੁਕਮ ਹੋ ਗਿਆ ਤਾਂ ਮਤਲਬ ਠੀਕ ਹੈ, ਕਾਨੂੰਨ ਵਾਪਸ ਲੈ ਲਏ ਤਾਂ ਆਪਾਂ ਵਾਪਸ ਚੱਲੀਏ। ਕੁਛ ਲੋਕਾਂ ਦੇ ਵਿੱਚ ਪੈਸਿਆਂ ਦਾ ਲਾਲਚ ਸੀ, ਕੁਛ ਲੋਕਾਂ ਦੇ ਵਿੱਚ ਸੱਤਾ ਦਾ ਲਾਲਚ ਸੀ, ਹੈ ਨਾ। ਦੋ ਪਾਰਟੀਆਂ ਹੋ ਗਈਆਂ, ਇੱਕ ਪੈਸੇ ਵਾਲੀਆਂ ਪਾਰਟੀਆਂ ਹੋ ਗਈਆਂ, ਸਾਨੂੰ ਘਰੇ ਬੈਠੇ ਬਿਠਾਇਆਂ ਨੂੰ ਪੈਸਾ ਮਿਲਦਾ, ਇੱਕ ਹੋ ਗਿਆ ਸੱਤਾ ਦੀਆਂ ਵੀ ਹਾਂ ਅਸੀਂ ਸੱਤਾ ਦੇ ਵਿੱਚ ਜਾਣਾ ਹੀ ਜਾਣਾ। ਜਿਹੜਾ ਸੱਤਾ ਜਾਣ ਦਾ ਫੈਸਲਾ ਸੀ ਬਿਲਕੁਲ ਸਹੀ ਸੀਗਾ, ਠੀਕ ਹੈ। ਤਿੰਨ ਚਾਰ ਪਾਰਟੀਆਂ ਇਹੋ ਜਿਹੀਆਂ ਸੀਗੀਆਂ ਜਿਨ੍ਹਾਂ ਨੇ ਸ਼ਰੇਆਮ ਕੇਜਰੀਵਾਲ ਦੀ ਮਦਦ ਕੀਤੀ ਆ, ਸ਼ਰੇਆਮ ਉੱਥੋਂ ਹੀ ਕੇਜਰੀਵਾਲ ਨਾਲ ਰਲ ਗਏ ਸੀ। ਮੈਂ ਨਾਮ ਨਹੀਂ ਲੈਣਾ, ਜਨਤਾ ਨੂੰ ਸਾਰਾ ਪਤਾ, ਠੀਕ ਹੈ ਨਾ। ਉਹ ਬੰਦਿਆਂ ਨੇ ਰਲ ਕੇ ਬਦਲਾਅ ਲਿਆਂਦਾ, ਹੁਣ ਉਹ ਉਹਨਾਂ 'ਤੇ ਵੀ ਭਾਰੂ ਪੈ ਗਿਆ ਅਤੇ ਉਹ ਸਾਡੇ 'ਤੇ ਵੀ ਭਾਰੂ ਪੈ ਗਿਆ।
ਹੁਣ ਗੱਲ ਕਰਦੇ ਹਾਂ, ਹੁਣ ਕਿੱਥੇ ਖੜ੍ਹੇ ਆ ਪਿੰਡਾਂ ਦੇ ਵਿੱਚ, ਜੇ ਭਾਜਪਾ ਆਉਂਦੇ ਨੇ ਵੋਟ ਮੰਗਣ ਤਾਂ ਕਿਵੇਂ ਦੇਖਦੇ ਹੋ?
ਭਾਜਪਾ ਦਾ ਤਾਂ ਮੇਰੇ ਖਿਆਲ 'ਚ ਅਬੋਹਰ ਵਾਲਾ ਹੀ ਹਾਲ ਹੋਊਗਾ, ਜਿਵੇਂ ਉਹ ਕੱਲਾ ਕੱਛਾ ਵੀ ਉਹਦਾ ਖ ਖੋਲ੍ਹ ਲਿਆ ਸੀਗਾ, ਇਸੇ ਤਰੀਕੇ ਦਾ ਹਾਲ ਹੋਊਗਾ। ਬਾਕੀ ਹੁਣ ਲੋਕ ਸਿਆਣੇ ਹੋ ਗਏ ਨੇ, ਕੁਛ ਨਾ ਕੁਛ ਲੋਕ ਕਿਰਦਾਰ ਨੂੰ ਵੀ ਦੇਖਣਗੇ, ਪਰ ਬੀ ਜੇ ਪੀ ਨੂੰ ਨਾ ਕੋਈ ਕੱਲ੍ਹ ਝੱਲਦਾ ਸੀ, ਨਾ ਕੋਈ ਅੱਜ ਝੱਲਦਾ, ਨਾ ਅਸੀਂ ਕੱਲ੍ਹ ਨੂੰ ਝੱਲੀਏ, ਕਿਉਂਕਿ ਇਹ ਸਾਡੇ ਪੰਥ ਲਈ ਵੀ ਖਤਰਾ, ਸਾਡੇ ਪੰਜਾਬ ਲਈ। ਬੀ ਜੇ ਪੀ ਨੇ ਦੋਗਲੀ ਚਾਲ ਚੱਲੀ ਹੋਈ ਹੈ। ਬੀ ਜੇ ਪੀ ਨੇ ਕੇਜਰੀਵਾਲ ਬੀ ਪਾਰਟੀ ਇਹਨਾਂ ਦੀ ਬਣ ਕੇ ਕੰਮ ਕਰ ਰਹੀ ਹੈ। ਤੁਸੀਂ ਉਹਦਾ ਇਹ ਜਿੱਥੇ ਮਤਲਬ ਬੀ ਜੇ ਪੀ ਸਿੱਧੇ ਮੱਥੇ 'ਤੇ ਕਾਂਗਰਸ ਪੰਜਾਬ ਦੀ ਖੇਤੀ ਦੇ ਉੱਤੇ ਅਸਰ ਕਰਦੀ ਹੈ ਨਾ, ਉਸੇ ਤਰੀਕੇ ਨਾਲ ਇਹਨਾਂ ਨੇ ਭਗਵੰਤ ਮਾਨ ਤੋਂ ਸਾਡੇ ਮੁੰਡੇ ਡਿਬਰੂਗੜ੍ਹ ਪਹੁੰਚਾਏ ਨੇ, ਠੀਕ ਹੈ, ਉਹਨੂੰ ਕਹਿ ਕੇ ਸਾਡੇ ਪੰਥ 'ਤੇ ਹਮਲਾ ਕੀਤਾ ਇਹਨਾਂ ਨੇ। ਠੀਕ ਹੈ,
ਇਹ ਫਿਰ ਕਿਉਂ ਕਿਉਂ ਜੇ ਕੇਜਰੀਵਾਲ ਲਈ ਪੰਜਾਬ ਦੇ ਲੋਕ ਜਾਂ ਪੰਜਾਬ ਦੇ ਮੰਤਰੀ ਆਵਾਜ਼ ਉਠਾ ਸਕਦੇ ਨੇ, ਰੋਸ ਪ੍ਰਦਰਸ਼ਨ ਕਰ ਸਕਦੇ ਨੇ, ਭਾਈ ਅੰਮ੍ਰਿਤਪਾਲ ਸਿੰਘ ਲਈ ਕਿਉਂ ਨਹੀਂ ਕੀਤਾ ਗਿਆ?
ਅਸੀਂ ਕਰ ਰਹੇ ਹਾਂ, ਅਸੀਂ ਤਾਂ ਲਗਾਤਾਰ ਲੱਗੇ ਹੋਏ ਹਾਂ। ਅੰਮ੍ਰਿਤਸਰ ਵੀ ਧਰਨਾ ਲਾਇਆ ਹੋਇਆ, ਅੰਮ੍ਰਿਤਸਰ ਉੱਦਣ ਵੱਡਾ ਇਕੱਠ ਸੀਗਾ, ਉੱਦਣ ਵੀ ਗਏ ਹਾਂ।
ਨਹੀਂ, ਭਾਈ ਅੰਮ੍ਰਿਤਪਾਲ ਸਿੰਘ ਦੇ ਮਾਤਾ ਨੂੰ ਬੰਦ ਕਰ ਦਿੱਤਾ ਗਿਆ।
ਉਹੀ ਤਾਂ ਮੈਂ ਗੱਲ ਕਰਦੀ ਹਾਂ, ਹੁਣ ਵੀ ਅਸੀਂ ਬੈਠੇ ਹਾਂ, ਅਸੀਂ ਤਾਂ ਹੁਣ ਵੀ ਮਤਲਬ ਉਹਨਾਂ ਲਈ ਲੜ ਰਹੇ ਹਾਂ, ਪਰ ਕੁਛ ਲੋਕਾਂ ਦੀਆਂ ਜ਼ਮੀਰਾਂ ਮਰ ਚੁੱਕੀਆਂ ਨੇ, ਜਿਹੜੇ ਲੋਕ ਡਰਦੇ ਨੇ, ਡਰਦੇ ਘਰਾਂ 'ਚ ਬੈਠੇ ਨੇ, ਉਹਨਾਂ ਨੂੰ ਮੈਂ ਇੱਕੋ ਗੱਲ ਕਹਿਣਾ ਚਾਹੁੰਦੀ ਹਾਂ, ਮੌਤ ਅਟੱਲ ਸੱਚਾਈ ਹੈ, ਉਹਨੇ ਆਉਣਾ। ਜੇ ਮਤਲਬ ਕਬਰਸਤਾਨ ਦੇ ਵਿੱਚ ਜਾਂਦੇ ਹਾਂ ਜਦੋਂ, ਉਹ ਲੋਕ ਵੀ ਮਤਲਬ ਮੈਂ ਉੱਥੇ ਮਰੇ ਹੋਏ ਦੇਖੇ ਨੇ ਜਿਹੜੇ ਕਹਿੰਦੇ ਸੀ ਬੋਲੋ ਨਾ ਮਰ ਜਾਂਗੇ, ਠੀਕ ਹੈ। ਜਿਹੜੇ ਚੁੱਪ ਰਹਿਣ ਵਾਲੇ ਲੋਕਾਂ ਦੀਆਂ ਮੈਂ ਉੱਥੇ ਜ਼ਿਆਦਾ ਦੇਖੀਆਂ ਨੇ, ਜਿਹੜੇ ਬੋਲਣ ਵਾਲੇ ਲੋਕ ਸੀਗੇ ਉਹਨਾਂ ਦੇ ਯਾਦਗਾਰਾਂ ਬਣ ਗਈਆਂ ਨੇ। ਬਿਨਾਂ ਬੋਲਣ ਵਾਲੇ ਗੂੰਗੇ ਲੋਕਾਂ ਦੀਆਂ, ਗੂੰਗੇ ਲੋਕਾਂ ਦੀ ਸਵਾਹ ਉੱਡਦੀ ਦੇਖੀ ਹੈ ਅਤੇ ਬੋਲਦੇ ਲੋਕਾਂ ਦੀਆਂ ਯਾਦਗਾਰਾਂ ਦੇਖੀਆਂ ਨੇ ਮੈਂ।
ਲਾਸਟ ਸਵਾਲ, ਜਨਤਾ ਨੂੰ ਕੀ ਕਹਿਣਾ ਚਾਹੁੰਦੇ ਲੋਕ ਸਭਾ ਚੋਣਾਂ ਦੇ ਵਿੱਚ ਜਨਤਾ ਨੂੰ?
ਜਨਤਾ ਨੂੰ ਮੈਂ ਇੱਕੋ ਗੱਲ ਕਹਿਣਾ ਚਾਹੁੰਦੀ ਹਾਂ, ਪੰਜਾਬ ਵਾਸੀਆਂ ਨੂੰ ਖਾਸ ਕਰਕੇ, ਆਪਣਾ ਪੰਜਾਬ ਬਚਾ ਲਓ, ਆਪਣਾ ਪੰਥ ਬਚਾ ਲਓ, ਆਪਣੀ ਖੇਤੀ ਬਚਾ ਲਓ, ਆਪਣੀ ਨਸਲ ਬਚਾ ਲਓ, ਠੀਕ ਹੈ। ਉਹ ਪਾਰਟੀ ਨੂੰ ਸਪੋਰਟ ਕਰਿਓ ਜਿਹੜੀ ਚਿੱਟੇ ਨੂੰ ਖਤਮ ਕਰੂਗੀ, ਖਸਖਸ ਲੈ ਕੇ ਆਊਗੀ, ਕਿਉਂਕਿ ਚਿੱਟੇ ਦਾ ਬਦਲ ਇੱਕੋ ਇੱਕ ਖਸਖਸ ਹੈ। ਖਸਖਸ ਜਿਹੜਾ ਲੈ ਕੇ ਆਊਗਾ, ਸਾਨੂੰ ਕੋਈ ਸਪੋਰਟ ਕਰੂਗਾ ਉਸ ਚੀਜ਼ ਦੇ ਵਿੱਚ, ਉਹ ਕੋਈ ਵੀ ਹੋਵੇ, ਠੀਕ ਹੈ। ਸਾਡੀ ਕੋਈ ਕਿਸਾਨੀ ਦੀ ਗੱਲ ਕਰੂ, ਸਾਡੇ ਕੋਲ ਪੰਥ ਦੀ ਗੱਲ ਕਰੂਗਾ, ਸਾਡੀ ਵੋਟ ਉਸ ਬੰਦੇ ਨੂੰ ਜਾਊਗੀ। ਅਤੇ ਉਸ ਬੰਦੇ ਨੂੰ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਕਿਰਦਾਰਾਂ ਨੂੰ ਪਛਾਣਿਓ, ਬਦਲਾਅ ਦੇ ਮਗਰ ਨਾ ਹੁਣ ਭੱਜਿਓ, ਬਹੁਤ ਬਦਲਾਅ ਆਪਾਂ ਨੇ ਦੇਖ ਲਿਆ। ਬਸ ਇੰਨਾ ਹੀ ਕਹਿਣਾ ਜੀ ਮੇਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਮਹਿਲਾ ਕਿਸਾਨ ਮਜ਼ਦੂਰ ਯੂਨੀਅਨ ਦੇ ਸੂਬਾ ਪ੍ਰਧਾਨ ਗੁਰਜੀਤ ਕੌਰ, ਜਿਨ੍ਹਾਂ ਵੱਲੋਂ ਕਿਹਾ ਗਿਆ ਕਿ ਜਨਤਾ ਨੂੰ ਅਪੀਲ ਕੀਤੀ ਗਈ ਕਿ ਪੰਥ ਤੇ ਖੇ ਕਿਸਾਨੀ ਪੰਥ ਤੇ ਹੋਰ ਪੰਜਾਬ ਨੂੰ ਬਚਾਉਣ ਲਈ, ਨਸ਼ੇ ਦਾ ਬਦਲ ਕਰਨ ਲਈ, ਜਿੱਥੇ ਕਿ ਇਹਨਾਂ ਵੱਲੋਂ ਕਿਹਾ ਗਿਆ ਕਿ ਖਸਖਸ ਦੀ ਖੇਤੀ ਦੀ ਅਕਸਰ ਦੀ ਇਹ ਇਹ ਬੀਬੀ ਖਸਖਸ ਦੀ ਖੇਤੀ ਵਜੋਂ ਜਾਣੇ ਜਾਂਦੇ ਨੇ। ਇਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਚਿੱਟੇ ਨੂੰ ਖਤਮ ਕਰਨ ਲਈ, ਬਦਲ ਕਰਨ ਲਈ ਜਿੱਥੇ ਖਸਖਸ ਦੀ ਖੇਤੀ ਵੀ ਪੰਜਾਬ ਦੇ ਵਿੱਚ ਹੋਣੀ ਚਾਹੀਦੀ ਹੈ। ਜਿਹੜਾ ਇਹਨਾਂ ਮੁੱਦਿਆਂ ਨੂੰ ਲੈ ਕੇ ਅੱਗੇ ਆਊਗਾ, ਉਹਨਾਂ ਨੂੰ ਇਹ ਵੋਟ ਪਾਉਣਗੇ। ਫਤਿਹਗੜ੍ਹ ਸਾਹਿਬ ਤੋਂ ਕੈਮਰਾਮੈਨ ਦਵਿੰਦਰ ਕਰੌੜੀ ਦੇ ਨਾਲ ਰਜਿੰਦਰ ਸਿੰਘ ਭੱਟ ਦੀ ਵਿਸ਼ੇਸ਼ ਰਿਪੋਰਟ।